ਮਾਨਯੋਗ ਸੀਐਮ ਸਾਹਿਬ ਦੀ ਜਿਹੜੇ ਨਸ਼ਾ ਯੁੱਧ ਨਸ਼ਾ ਵਿਰੋਧ ਮੁਹਿੰਮ ਹੈ ਉਹਦੇ ਤਹਿਤ ਬਹੁਤ ਵੱਡੀਆਂ ਰਿਕਵਰੀਆਂ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਕੀਤੀਆਂ ਗਈਆਂ ਜੇਪਾ ਪਹਿਲੀ ਜਨਵਰੀ ਤੋਂ ਦੇਖੀਏ ਤਾਂ 247 ਕਿਲੋ ਹਿਰੋਇਨ ਤੇ ਹੋਰ ਬਾਕੀ ਫਾਰਮਾ ਡਰੱਗਸ ਤੇ ਹੋਰ ਚੀਜ਼ਾਂ ਰਿਕਵਰ ਹੋਈਆਂ ਔਰ ਇਸ ਤੋਂ ਇਲਾਵਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇਲੀਗਲ ਤਰਾਰ ਦਿੱਤੇ ਗਏ ਸਟਰਕਚਰਸ ਨੇ ਘਰ ਨੇ ਉਹਨਾਂ ਨੇ ਸਾਡੇ ਤੋਂ ਪੁਲਿਸ ਫੋਰਸ ਮੰਗਦੇ ਆ ਤੇ ਅਸੀਂ ਆਪ ਆ ਕੇ ਦੇਈ ਦੀਏ ਸੋ ਦੈਟ ਮੈਸੇਜ ਕਲੀਅਰ ਚਲ ਜੇ ਕਿ ਜਿਹੜਾ ਡਰੈਗਨ ਮਨਿਨਾ ਬਣਾਈਆਂ ਹੋਈਆਂ ਚੀਜ਼ਾਂ ਉਹਨਾਂ ਦੀ ਕੋਈ ਜਗ੍ਹਾ ਨਹੀਂ ਹੈ ਸਾਡੀ ਸਿਵਲਾਈਜ਼ ਸੁਸਾਇਟੀ 'ਚ ਔਰ ਲੀਗੈਲਿਟੀ ਦਾ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਸੋ ਇਹ 14ਵੀਂ ਅੱਜ ਡੈਮੋਲਿਸ਼ਨ ਹੈਗੀ ਹੈ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇਹ ਪੁਲਿਸ ਅਮਦਦ ਸਾਡੇ ਤੋਂ ਮੰਗੀ ਸੀ ਉਹਨਾਂ ਨੇ ਅਸੀਂ ਉੱਥੇ ਆਏ ਆ ਇਹਦੇ 'ਚ ਚੰਦ ਸਿੰਘ son of ਲਾਭ ਸਿੰਘ ਦਾ ਘਰ ਹੈ ਅਨਗੜ ਦਾ ਗੇਟ ਕੀਮਾ ਪੁਲਿਸ ਸਟੇਸ਼ਨ 'ਚ ਇਹਦੇ ਖਿਲਾਫ 7 ਮੁਕਦਮੇ ਦਰਜ ਹੈ ਪ੍ਰੀਵੈਂਟਿਵ ਐਕਸ਼ਨ ਵੀ ਹੋਇਆ ਹੈ ਔਰ ਕਾਫੀ ਨਟੋਰੀਅਸ ਬੰਦਾ ਹੈ ਇਸ ਤੋਂ ਇਲਾਵਾ ਇਹਦਾ ਜਿਹੜਾ ਭਰਾ ਜਸਪੀਰ ਸਿੰਘ ਉਹ ਵੀ ਬੜਾ ਨਟੋਰੀਅਸ ਗੈਂਗਸਟਰ ਹੈ ਜੋ ਇਸ ਵੇਲੇ ਜੇਲ੍ਹ 'ਚ ਹੈ 37 ਮੁਕਦਮੇ ਉਹਦੇ ਖਿਲਾਫ ਦਰਜ ਹੈ ਵੱਖ-ਵੱਖ ਧਾਰਾਵਾਂ ਦੇ ਔਰ ਸਾਰਾ ਜਿਹੜਾ ਇਹ ਚੰਦ ਸਿੰਘ ਇਹਦੀ ਜਿਹੜੀ ਫੈਮਿਲੀ ਹੈ ਇਸ ਕੰਮ 'ਚ ਲੱਗੀ ਹੋਈ ਹੈ ਔਰ ਇਹਨਾਂ ਖਿਲਾਫ ਜਿਹੜੇ ਲੇਟੈਸਟ ਮੁਕਦਮਾ ਹੈਗਾ 2025 ਦਾ ਹੈ 275 ਨੰਬਰ 2 10 2025 ਲੇਟੈਸਟ ਇਸੇ ਮਹੀਨੇ ਦਾ ਹੈਗਾ ਵਿੱਚ ਕਿ 10 ਗ੍ਰਾਮ ਹਿਰੋਇਨ ਵੀ ਇਤੋਂ ਬਰਾਮਦ ਹੋਈ ਸੀ ਜੇ ਆਪਾਂ ਦੀ ਭਾਵਨੀ ਹਿਸਟਰੀ ਦੇਖੀਏ ਤਾਂ 2011 ਤੋਂ ਇਹਦੇ ਖਿਲਾਫ ਫੌਜਦਾਰੀ ਮੁਕਦਮੇ ਦਰਜ ਨੇ ਤੇ ਇਸ ਤੋਂ ਇਲਾਵਾ ਜਿਹੜੀ ਮੇਨ ਐਨਡੀਪੀਐਸ ਦਾ ਕੰਮ ਹੈ ਉਹ 7 4 2012 ਤੋਂ ਪਹਿਲਾ ਮੁਕਦਮੇ ਦੇ ਖਿਲਾਫ ਦਰਜ ਹੈ ਕੇਟੀਕਮਾ ਪੁਲਿਸ ਸਟੇਸ਼ਨ ਜਿੱਥੇ ਕਿ ਕਮਰਸ਼ੀਅਲ ਕੁਆਂਟੀਟੀ ਜਿਹੜੀ ਹੈ ਸੌਰੀ 250 ਗ੍ਰਾਮ ਸਮੈਕ ਜਿਹੜੀ ਰਿਕਵਰ ਕੀਤੀ ਗਈ ਸੀ ਉਸ ਤੋਂ ਇਲਾਵਾ ਕਮਰਸ਼ੀਅਲ ਕੁਆਂਟੀਟੀ ਦਾ ਤਰਨਤਾਰਨ ਦਾ ਮੁਕਤਮਾ ਹੈਗਾ ਔਰ ਉਸ ਤੋਂ ਇਲਾਵਾ ਗੇਟ ਕੀਮਾਂ ਚ ਇਹਦੇ ਅਲੱਗ-ਅਲੱਗ ਹਿਰੋਇਨ ਦੇ ਮੁਕਤਮੇ ਦਰਜ ਨੇ ਤੇ ਸਾਡੀ ਜਿਹੜੀ ਕਮਿਸ਼ਨਰ ਪੁਲਿਸ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਸਾਡੇ ਸਟੇਟ ਵੱਲੋਂ ਸੀਐਮ ਸਾਹਿਬ ਵੱਲੋਂ ਬਣਾਈ ਹੈ ਉਹਦੇ ਉੱਤੇ ਇਸੇ ਤਰ੍ਹਾਂ ਕੰਮ ਕਰਦੇ ਆ ਇਸ ਤੋਂ ਇਲਾਵਾ ਬਹੁਤ ਸਾਰੀਆਂ ਪ੍ਰਾਪਰਟੀਆਂ ਫ੍ਰੀਜ਼ ਵੀ ਕੀਤੀਆਂ ਜਾ ਰਹੀਆਂ ਔਰ ਕੰਪੀਟੈਂਟ ਅਥਾਰਟੀ ਦਿੱਲੀ ਰਾਹੀਂ ਉਹਨਾਂ ਨੂੰ ਅਸੀਂ ਜਿਹੜਾ ਫ੍ਰੀਜ਼ ਕਰਾ ਕੇ ਨੋਟਿਸ ਦਿੰਨੇ ਆ ਰੈਵਨਿਊ ਨੂੰ ਦੱਸਿਆ ਜਾਂਦਾ ਔਰ ਉਹਦਾ ਅਗਲਾ ਜਿਹੜਾ ਪ੍ਰੋਸੈਸ ਹੈਗਾ ਫੋਰਫੀਚਰ ਦਾ ਉਹ ਵੀ ਅਸੀਂ ਉਹਨੂੰ ਵੀ ਅਡਾਪਟ ਕਰਦੇ ਸਰ ਕੁਝ ਢਲ ਪਈ ਆ ਜੀ ਜਿਹੜੇ ਲੋਕ ਨੇ ਕੀ ਲੱਗਦਾ ਹਜੇ ਵੀ ਬਾਕੀ ਕੰਮ ਕਰ ਰਿਹਾ ਜੀ ਨਹੀਂ ਦੇਖੋ ਬਹੁਤ ਫਰਕ ਆ ਮੇਰੇ ਮੁਤਾਬਕ ਤਾਂ ਅਵੇਲੇਬਿਲਟੀ ਔਨ ਸਟਰੀਟ ਘਟਾ ਤਾਂ ਹੀ ਫਾਰਮਾਸਿਊਟੀਕਲ ਡਰੱਗਸ ਤੁਸੀਂ ਦੇਖੋ ਉਹਦੀ ਰਿਕਵਰੀ ਬਹੁਤ ਲੱਖਾਂ ਚ ਆਈ ਹੈ ਔਰ ਸਾਡੇ ਕਮਿਸ਼ਨਰੇਟ ਦੇ ਵਿੱਚ ਐਡੀ ਵੱਡੀਆਂ ਰਿਕਵਰੀਆਂ ਨਹੀਂ ਹੋਈਆਂ ਪਹਿਲਾਂ ਜਿਨ੍ਹਾਂ ਨੂੰ ਅਸੀਂ ਜਾ ਕੇ ਇੰਟਰ ਸਟੇਟ ਯੂਪੀ ਗੁਜਰਾਤ ਔਰ ਮਧਿਆ ਪ੍ਰਦੇਸ਼ ਦੇ ਵਿੱਚ ਵੀ ਜਾ ਕੇ ਰਿਕਵਰੀਆਂ ਕੀਤੀਆਂ ਇਥੋਂ ਡਰਗ ਇੰਸਪੈਕਟਰ ਲੈ ਕੇ ਜਾ ਕੇ ਬਾਕੀ ਜਿਹੜਾ ਕਰਾਸ ਬਾਰਡਰ ਡਰੋਨ ਦਾ ਕੰਮ ਹੈਗਾ ਉਹ ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਮਤਲਬ ਸਾਡਾ ਕਵਾਂਡੀ ਮੁਲਕ ਇਸ ਕੰਮ 'ਚ ਲੱਗੇ ਰਹਿੰਦਾ ਔਰ ਪੁਸ਼ਣ ਕਰਦੇ ਰਹਿੰਦੇ ਹੋ ਡਰਗ ਦੀ ਜਿਹੜੀ ਸਪਲਾਈ ਹੈ ਬਟ ਪੂਰੀ ਤਰ੍ਹਾਂ ਸਤਰਕਾਂ ਸੀ ਔਰ रिकवरीज ਵੀ ਸ਼ੋ ਕਰਦੀਆਂ ਕਿ ਕਿੰਨਾ ਇਨਫੋਰਸਮੈਂਟ ਦੇ ਉੱਤੇ ਸਟਰੋਂਗ ਕੰਮ ਹੋ ਰਿਹਾ ਠੀਕ ਹੈ ਕਿ ਕਾਫੀ ਅੱਗੇ ਨਾਲ ਫਰਕ ਹੈ ਜੇ ਓਟ ਸੈਂਟਰ ਦੀਆਂ ਫਿਗਰਸ ਦੇਖੀਏ ਡੀਡਿਕਸ਼ਨ ਚ ਵੀ ਅਸੀਂ ਬਹੁਤ ਸਾਰੇ ਮਰੀਜ਼ ਦਾਖਲ ਕਰਾਏ ਅੱਜ ਹੀ ਮੈਂ ਸਿਰੇ ਦੇਖ ਰਿਹਾ ਤਿੰਨ ਹਜ਼ਾਰ ਪਲੱਸ ਅਸੀਂ ਦਾਖਲ ਕਰਾ ਚੁੱਕੇ ਹਾਂ ਡੀਡਿਕਸ਼ਨ ਸੈਂਟਰ ਚ ਪੁਲਿਸ ਵੱਲੋਂ ਓਟ ਸੈਂਟਰ ਦੇ ਵਿੱਚ ਵੀ ਮਰਖਾ ਢਾਈ 2500 ਦੇ ਖਲੀਫ ਜਿਹੜੇ ਰਜਿਸਟਰ ਹੋ ਚੁੱਕੇ ਹੈ ਸੋ ਜਿਹੜੀ ਇੰਨੀ ਉੱਥੇ ਜਾਣਾ ਇਹ ਸ਼ੋਅ ਕਰਦਾ ਕਿ ਸਟਰੀਟ ਦੇ ਉੱਤੇ ਇਤਨਾ ਅਵੇਲੇਬਿਲਿਟੀ ਘਟਾ ਹੈ ਇੱਕ ਲੋਕਾਂ ਦੇ ਵਿੱਚ ਇਹ ਜਾਗਰੂਤਾ ਦਾ ਜਿਹੜਾ ਅਸਰ ਆ ਰਿਹਾ ਹੈ ਉਹ ਤਾਂ ਹੀ ਆਪਣੇ ਆਪ ਨੂੰ ਡੀਡਿਕਟ ਕਰਵਾ ਰਹੇ ਅਸਰ ਜਿਹੜਾ ਪਈ ਗਈ ਹੈ ਪੁਲਿਸ ਨੂੰ ਕਿੰਨੀ ਕੁ ਮੁਸ਼ਕਲ ਆ ਰਹੀ ਹੈ ਜੀ ਇਹਦੇ ਵਿੱਚ ਕਹਿੰਦੇ ਕਿ ਬਹੁਤ ਸਾਰਾ ਨਸ਼ਾ ਜਿਹੜਾ ਨੌਜਵਾਨਾਂ ਦੇ ਵੱਲੋਂ ਆ ਕੇ ਵੇਚਣ ਦਾ ਕੰਮ ਕੀਤਾ ਜਾਂਦਾ ਜੀ ਇੱਥੇ ਨਹੀਂ ਮੁਸ਼ਕਲ ਕੋਈ ਨਹੀਂ ਹੈ ਤੁਹਾਡੇ ਸਾਹਮਣੇ ਆਪਾਂ ਖੜੇ ਹੈ ਮੈਂ ਤਾਂ ਆਪ ਸੀਨੀਅਰ ਮੋਸਟ ਆਫਿਸਰ ਹਾਂ ਡਿਸਟ੍ਰਿਕਟ ਦਾ ਅਸੀਂ ਆਪ ਖੜੇ ਹਾਂ ਮਿਊਨਿਸਪਲ ਕਾਰਪੋਰੇਸ਼ਨ ਦੇ ਆਫਿਸਰਜ਼ ਆਏ ਹੋਏ ਆ ਉਹਨਾਂ ਦਾ ਜਿਹੜਾ ਆਰਡਰ ਸੀ ਪੁਲਿਸ ਨੂੰ ਦਾਦਾ ਉਹਨੂੰ ਮੈਂ ਖੁਦ ਆਪਣੇ ਲੈਵਲ ਤੇ ਆ ਕੇ ਇੰਪਲੀਮੈਂਟ ਕਰਾ ਰਿਹਾ ਔਰ ਉਹਨਾਂ ਨੂੰ ਪੂਰਾ ਹੀ ਸਹਿਯੋਗ ਦੇ ਰਹੇ ਆ ਸਰ ਬੈਕ ਲੱਗ ਤੇ ਹੋਰ ਵੀ ਜਿੰਨੀ ਜਗ੍ਹਾ ਉਹ ਚਾਹੀਦੀ ਐ ਇੰਨਾ ਹੀ ਇਮੋਲਜ ਕੀਤੀ ਜਾਏਗੀ ਬਦਰ ਬਿਲਕੁਲ ਜੋ ਇਲੈਗੈਲਟੀ ਹੈ ਜੋ ਕਾਰਪੋਰੇਸ਼ਨ ਸਮਝਦੀ ਹੈ ਕਿ ਇਲੈਗਲ ਹੈ ਉਹਨੂੰ ਜੂਟਾਇਆ ਜਾਏਗਾ ਸਰ ਪਰਿਵਾਰ ਕਹਿੰਦੇ ਆ ਕਿ ਸਾਡੇ ਦੀ ਕੋਈ ਅੱਜਾ ਨਹੀਂ ਦਲਸਤੀ ਜਿਹੜੀ ਜਗ੍ਹਾ ਹੈਗੀ ਹੈ ਸਾਡੀ ਹੈ ਵੀ ਚਲੋ ਦੇਖੋ ਇਹ ਚੀਜ਼ਾਂ ਤਾਂ ਉਹਨਾਂ ਨੇ ਨੋਟਿਸ ਦੇ ਵਿੱਚ ਕੰਪੀਟੈਂਟ ਅਥਾਰਟੀ ਨੂੰ ਦੱਸੀਆਂ ਸੀ ਸਾਡਾ ਤਾਂ ਉਹ ਕੋਈ ਕੰਮ ਨਹੀਂ ਅਸੀਂ ਤਾਂ ਬੇਸਿਕਲੀ ਪੁਲਿਸ ਹੈਲਪ ਦੇਣ ਵਾਸਤੇ ਇੱਥੇ ਆਏ ਆਂ ਇਹ ਸਾਰਾ ਪ੍ਰੋਸੀਜਰ ਫਾਲੋ ਹੋ ਕੇ ਹੀ ਆਰਡਰ ਹੁੰਦੇ ਆ ਠੀਕ ਹੈ ਥੈਂਕ ਯੂ ਜੀ